ਸਭ ਤੋਂ ਪਹਿਲਾਂ ਮੈਂ ਪੂਰੀ ਅਰੋੜਾ ਟੀਮ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਵੀ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ।
ਅਰੇ ਸ਼ਾਂਤ ਹੋ ਜਾਓ ਯਾਰ 2 ਮਿੰਟ।
ਅਰੋੜਾ ਸਰ ਨੇ ਵੀ ਪੜ੍ਹਾ ਤਾਂ ਹਰੇਕ ਕੋਈ ਸਕਦਾ ਹੈ, ਗਿਆਨ ਹਰੇਕ ਕੋਲ ਹੈਗਾ, ਪਰ ਇਸ ਸੈਂਟਰ ਦੀ ਆਹੀ ਖਾਸੀਅਤ ਹੈਗੀ ਕਿ ਇਹਨਾਂ ਨੇ ਸਾਨੂੰ ਮੋਟੀਵੇਟ ਜ਼ਿਆਦਾ ਕੀਤਾ। ਵੀ ਮੈਂ 21 'ਚ ਪੇਪਰ ਦਿੱਤਾ, ਮੇਰਾ ਕੁਆਲੀਫਾਈ ਨਹੀਂ ਹੋਇਆ। 23 'ਚ ਮੈਂ ਪੇਪਰ ਦਿੱਤਾ, ਮੇਰੀ ਲਾਸਟ ਫਾਈਨਲ ਮੈਰਿਟ 'ਚ ਨੰਬਰ ਪੈ ਗਿਆ। ਸਾਰਾ ਜੋ ਹੈ ਸਾਰਾ ਅਰੋੜਾ ਸਰ ਦੇ ਬਦੌਲਤ ਹੋਇਆ ਤੇ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ। ਤੇ ਮੈਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਵੀ ਮੇਰੇ ਪਾਪਾ ਹੈ ਨਹੀਂ, ਉਹਨਾਂ ਨੂੰ ਕੈਂਸਰ ਹੋ ਗਈ ਸੀ ਜਦੋਂ ਮੈਂ ਪਲੱਸ 2 ਕੀਤੀ, ਤੇ ਮੇਰੀ ਮਦਰ ਨੇ ਲੋਕਾਂ ਦੇ ਘਰੇ ਕੰਮ ਕਰਕੇ ਮੈਨੂੰ ਪੜ੍ਹਾਇਆ। ਮੈਂ ਖੁਦ ਪ੍ਰਾਈਵੇਟ ਜੋਬ ਕੀਤੀ ਹੈ। ਮੈਂ ਪ੍ਰਾਈਵੇਟ ਜੋਬ ਦੇ ਲਈ ਬਹੁਤ ਮਿੰਨਤਾਂ ਕੀਤੀਆਂ ਵੀ ਮੈਨੂੰ ਪ੍ਰਾਈਵੇਟ ਜੋਬ ਦਿਓ, ਵੀ ਇੰਨੀ ਕੁ ਪ੍ਰਾਈਵੇਟ ਜੋਬ 'ਚ ਸੈਲਰੀ ਹੈਗੀ ਕਿ ਬੰਦਾ ਆਪਦੇ ਕੱਪੜੇ ਵੀ ਨਹੀਂ ਖਰੀਦ ਸਕਦਾ। ਤੇ ਮੈਂ ਪ੍ਰਾਈਵੇਟ ਜੋਬ ਕੀਤੀ ਤੇ ਉੱਥੋਂ ਫਿਰ ਮੈਂ ਬੈਚ ਲਿਆ। ਇਹਨਾਂ ਦੇ ਬੈਚ ਦੀ ਫੀਸ ਵੀ 1100 1000, ਇੰਨੀ ਫੀਸ 'ਚ ਕੁੜੀਆਂ ਨੂੰ ਪਤਾ ਵੀ 1500 2000 ਤੇ ਤੋਂ ਕੱਪੜੇ ਖਰੀਦ ਲੈਂਦੀਆਂ, ਉਸ 'ਚ ਕੁਛ ਨਹੀਂ ਬਣਦਾ ਜਿੰਨੇ ਇਹਨਾਂ ਦੀ ਫੀਸ ਹੈਗੀ ਹੈ। ਇਹਨਾਂ ਨੇ ਫਿਰ ਮੈਂ ਇਹਨਾਂ ਤੋਂ ਬੈਚ ਵੀ ਲਿਆ, ਉਸ ਤੋਂ ਬਾਅਦ ਸੀਰੀਜ਼ ਵੀ ਲਗਾਈ ਇਹਨਾਂ ਦੇ ਵੀ ਕੁਐਸਚਨ ਜਿਹੜੇ ਰੋਜ਼ਾਨਾ ਟੈਸਟ ਹੁੰਦੇ ਸੀਗੇ। ਵੀ ਸਭ ਤੋਂ ਬੈਸਟ ਆ ਸੀਗਾ ਕਿ ਸਾਨੂੰ ਇਸ ਤੋਂ ਬਾਹਰ ਕੋਈ ਚੀਜ਼ YouTube ਤੇ ਸਰਚ ਨਹੀਂ ਕਰਨੀ ਪਈ, ਵੀ ਸਾਨੂੰ ਕੁਐਸਚਨ ਵੀ ਦਿੱਤੇ, ਉਸ ਤੋਂ ਬਾਅਦ ਰਿਕਾਰਡਡ ਕਲਾਸਾਂ ਵੀ, ਲਾਈਵ ਕਲਾਸ ਤਾਂ ਮੈਂ ਕਦੇ ਲਗਾਈ ਨਹੀਂ ਕਿਉਂਕਿ ਮੈਂ ਜੋਬ ਕਰਦੀ ਸੀ, 4 ਵਜੇ ਘਰੇ ਆਈ, ਉਸ ਤੋਂ ਬਾਅਦ ਘਰ ਦਾ ਕੰਮ ਕੀਤਾ, ਮੈਂ ਰਾਤ ਦੇ ਟਾਈਮ ਸਟੱਡੀ ਕੀਤੀ, ਵੀ ਦਿਨ 'ਚ ਤਾਂ ਮੈਨੂੰ ਕਦੇ ਟਾਈਮ ਨਹੀਂ ਮਿਲਿਆ, ਰਾਤ ਨੂੰ ਮੈਂ 2-2 ਵਜੇ ਤੱਕ ਸਟੱਡੀ ਕੀਤੀ। ਤੇ ਸਭ ਤੋਂ ਅੱਜ ਜੇ ਮੈਂ ਇੱਥੇ ਖੜੀ ਹਾਂ ਨਾ, ਤਾਂ ਸਾਰੀ ਅਰੋੜਾ ਟੀਮ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦੇ ਬਦੌਲਤ ਖੜੀ ਹਾਂ ਮੈਂ। ਇੱਕ ਮੇਰੀ ਮਾਂ ਜਿਨ੍ਹਾਂ ਨੇ ਵੀ ਸਾਨੂੰ ਮੋਟੀਵੇਟ ਕੀਤਾ। ਮੇਰੀ ਸਿਸਟਰ ਨੇ ਜਦੋਂ ਮੈਰਿਜ ਕੀਤੀ ਤੇ ਸਾਰੇ ਰਿਸ਼ਤੇਦਾਰ ਕਹਿੰਦੇ ਇਹਨੂੰ ਵੀ ਨਾਲ ਵਿਆਹ ਦਿਓ, ਵੀ ਇੱਕ ਪਾਰਟੀ ਨਾਲ ਵੀ ਦੋ ਕੁੜੀਆਂ ਵਿਆਹੀਆਂ ਜਾਣਗੀਆਂ। ਸਿਰਫ ਇੱਕ ਮੇਰੀ ਮਦਰ ਸੀਗੀ, ਉਹ ਕਹਿੰਦੇ ਨਹੀਂ, ਮੇਰੀ ਕੁੜੀ ਦਾ ਸੁਪਨਾ ਪੰਜਾਬ ਪੁਲਿਸ 'ਚ, ਮੈਂ ਪੜ੍ਹਾਉਂਗੀ। ਉਹਨਾਂ ਨੇ ਕਿਹਾ ਵੀ ਤੂੰ ਕੁੜੀ ਹੈ, ਵਿਆਹ ਦੇ, ਵੀ ਪਾਪਾ ਹੈ ਨੀਗੇ, ਪਰ ਮੇਰੀ ਮਾਂ ਨੇ ਕਿਸੇ ਦੀ ਨਹੀਂ ਸੁਣੀ। ਠੀਕ ਹੈ, ਇਹਨਾਂ ਸਰਾਂ ਤੋਂ ਮੈਂ ਕੋਚਿੰਗ ਲਈ, ਅੱਜ ਮੈਂ ਸਕਸੈਸਫੁਲ ਹੋ ਗਈ। ਉਹੀ ਰਿਸ਼ਤੇਦਾਰ ਜਿਹੜੇ ਤਾਨੇ ਮਾਰਦੇ ਸੀ ਨਾ, ਉਹੀ ਘਰੇ ਆ ਕੇ ਕਹਿੰਦੇ ਬਹੁਤ ਵਧੀਆ ਕੀਤਾ ਵੀ ਤੁਸੀਂ ਵਿਆਹਿਆ ਨਹੀਂ, ਵੀ ਕੁੜੀ ਕਾਮਯਾਬ ਹੋ ਗਈ। ਵੀ ਸਭ ਜ਼ਿੰਦਗੀ ਤੋਂ ਸਭ ਤੋਂ ਜ਼ਿਆਦਾ ਵੀ ਕਾਮਯਾਬ ਹੋਣ ਦੇ ਪਿੱਛੇ ਵੀ ਬੇਇੱਜ਼ਤੀ ਹੋਣੀ ਬਹੁਤ ਜ਼ਰੂਰੀ ਹੈ। ਜਦੋਂ ਆਪਾਂ ਨੂੰ ਬੇਇੱਜ਼ਤੀ ਫੀਲ ਹੋ ਜਾਏ ਵੀ ਆਪਾਂ ਕੁਛ ਕਰਨਾ ਹੈ। ਸਰ ਨੇ ਕਿਹਾ ਮੈਨੂੰ ਬੈਚ, ਮੈਂ ਆਨਲਾਈਨ ਬੈਚ ਲਿਆ ਸੀਗਾ, ਸਰ ਕਹਿੰਦੇ ਵੀ ਤੁਹਾਡਾ ਕਾਮਯਾਬ ਹੋਣ ਪਿੱਛੇ ਕੋਈ ਰੀਜ਼ਨ ਹੋਣਾ ਚਾਹੀਦਾ। ਮੇਰਾ ਕਾਮਯਾਬ ਹੋਣ ਪਿੱਛੇ ਰੀਜ਼ਨ ਆਹੀ ਸੀ ਕਿ ਮੈਨੂੰ ਇਗਨੋਰ ਬਹੁਤ ਕੀਤਾ ਗਿਆ, ਮੇਰਾ ਰਿਸ਼ਤੇਦਾਰ ਕੋਈ ਵੀ ਸਾਨੂੰ ਨਹੀਂ ਵਰਤਦਾ, ਅਸੀਂ ਪੂਰ ਫੈਮਿਲੀ ਤੋਂ ਹੈਗੇ ਸੀਗੇ, ਕੋਈ ਨਹੀਂ ਵਰਤਦਾ ਸੀਗਾ। ਬਟ ਹੁਣ ਪਰਮਾਤਮਾ ਨੇ ਸਾਨੂੰ ਸਾਥ ਦਿੱਤਾ ਤੇ ਪੂਰਾ ਮੈਂ ਅਰੋੜਾ ਟੀਮ ਦੀ ਸਾਰੀ ਕਲਾਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। Thank you so much.